ਲੋਹੀਆਂ ਦੇ ਵਿੱਚ ਇੱਕ ਕੰਗ ਕਲਾਂ ਪਿੰਡ ਪੈਂਦਾ। ਕੰਗ ਕਲਾਂ ਤੋਂ ਅਸੀਂ ਜਦੋਂ ਕਾਕੜ ਕਲਾਂ ਨੂੰ ਜਾਂਦੇ ਹਾਂ, ਉੱਥੇ ਰਸਤੇ ਦੇ ਵਿੱਚ ਜਿਵੇਂ ਮੋਟਰ ਵੱਲ ਜਿਹੜੀ ਖੇਤ ਹੁੰਦੇ ਨਾ, ਉੱਥੇ ਇੱਕ ਕੁਆਟਰ ਬਣੇ ਹੋਏ ਸੀ ਜਿੱਥੇ ਲੇਬਰ ਰਹਿੰਦੀ ਸੀ। ਤਾਂ ਇਹ ਮੋਟਰ ਦਾ ਜਿਹੜਾ ਮਾਲਕ ਹੈਗੇ ਕੁਲਵਿੰਦਰ ਸਿੰਘ ਹੈਗੇ ਨੇ, ਨੰਬਰਦਾਰ ਹੈਗੇ ਕੰਗ ਕਲਾਂ ਪਿੰਡ ਦੇ। ਉਹਨਾਂ ਇਹ ਜ਼ਮੀਨ ਦੇ ਉੱਤੇ ਮਾਲਕ ਨੇ, ਇਹਨਾਂ ਦੀ ਮੋਟਰ ਹੈਗੀ ਸੀ। ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਹੈਗੇ ਸੀ ਉੱਥੇ, ਇਹਨਾਂ ਦੇ ਜਿਹੜੇ ਪੁਰਾਣਾ ਘਰ ਸੀ, ਜਿਹਨੂੰ ਬਾਅਦ ਦੇ ਵਿੱਚ ਇਹਨਾਂ ਨੇ ਕਨਵਰਟ ਕੀਤਾ ਲੇਬਰ ਹਾਊਸ ਦੇ ਵਿੱਚ, ਉੱਥੇ ਜਿਹੜੇ ਹੈਗੇ ਨੇ ਇੱਕ ਪਰਿਵਾਰ ਜਿਹੜਾ ਪ੍ਰਵਾਸੀ ਪਰਿਵਾਰ ਹੈ, ਉਹ ਰਹਿ ਰਿਹਾ ਸੀ। ਤਾਂ ਜਿਹੜਾ ਪ੍ਰਵਾਸੀ ਪਰਿਵਾਰ ਉਹ ਰਹਿ ਰਿਹਾ ਸੀ, ਉਹਦੇ ਵਿੱਚ ਇੱਕ ਲੇਡੀ ਸੀ, ਵਿਧਵਾ ਲੇਡੀ ਸੀ, ਵਿਡੋ ਜਿਹੜੀ ਲੇਡੀ ਸੀ, ਉਹਦੀ ਉਮਰ ਕਰੀਬ 35-36 ਸਾਲ ਸੀ। ਇੱਕ ਉਹਦੀ ਬੇਟੀ ਰਹਿੰਦੀ ਸੀ ਜਿਹਦੀ ਉਮਰ 18-19 ਸਾਲ ਦੀ ਉਮਰ ਸੀ ਐਂਡ ਉਹਦੀ ਬੇਟੀ ਅੱਗੇ ਮੈਰਿਡ ਸੀ, ਉਹਦੇ ਕੋਲੇ 5 ਕੁ ਮਹੀਨੇ ਦਾ ਬੱਚਾ ਸੀ। ਤੇ ਇੱਕ ਇਹ ਜਿਹੜੀ ਲੇਡੀ ਹੈਗੀ ਸੀ, ਉਹਦਾ ਸਨ ਇਨ ਲਾਅ ਜਿਹੜਾ ਜਵਾਈ ਸੀ, ਉਸਦੀ ਬੇਟੀ ਦਾ ਜਿਹੜਾ ਹਸਬੈਂਡ ਸੀ, ਉਹ ਵੀ ਉੱਥੇ ਰਹਿ ਰਿਹਾ ਸੀ ਤੇ ਨਾਲ ਉਹਦੇ ਇੱਕ 11 ਸਾਲ ਦਾ ਬੱਚਾ, ਇੱਕ 10 ਸਾਲ ਦਾ ਬੱਚਾ ਵੀ ਰਹਿ ਰਿਹਾ ਸੀ। ਜਿਹੜੀ ਹੈਗੀ ਹੈ 23 ਤੇ 24 ਦੀ ਜਿਹੜੀ ਇੰਟਰਵੀਨਿੰਗ ਨਾਈਟ ਸੀ, ਸ਼ਨੀਵਾਰ ਆਪਣੇ ਸੰਡੇ ਦੀ ਤੇ ਮੰਡੇ ਦੀ ਇੰਟਰਵੀਨਿੰਗ ਨਾਈਟ, ਉਸ ਦਿਨ ਉਸ ਰਾਤ ਨੂੰ ਇੰਟਰਵੀਨਿੰਗ ਨਾਈਟ ਨੂੰ ਇੱਕ ਇਨਸੀਡੈਂਟ ਹੁੰਦੇ ਆ ਜਿਹੜੀ ਬੜੀ ਸੈਂਸੇਸ਼ਨਲ ਇਨਸੀਡੈਂਟ ਸੀ। ਸਾਡੇ ਕੋਲ ਮਾਰਨਿੰਗ ਦੇ ਵਿੱਚ ਇਨਫੋਰਮੇਸ਼ਨ ਜਿਹੜੀ ਹੈਗੀ ਹੈ 24 ਤਰੀਕ ਨੂੰ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਕਿ 23 ਤੇ 24 ਦੀ ਦਰਮਿਆਨੀ ਰਾਤ ਨੂੰ, ਤੁਸੀਂ ਕਹਿ ਸਕਦੇ ਹੋ ਕਿ ਸੋਮਵਾਰ ਅਰਲੀ ਮਾਰਨਿੰਗ, ਐਤਵਾਰ ਦੀ ਰਾਤ ਤੇ ਸੋਮਵਾਰ ਦੀ ਅਰਲੀ ਮਾਰਨਿੰਗ ਨੂੰ ਚਾਰ ਜਿਹੜੇ ਅਣਪਛਾਤੇ ਵਿਅਕਤੀ ਉੱਥੇ ਆਉਂਦੇ ਆ ਰਾਤ ਨੂੰ, ਜਿਹੜੇ ਦਰਵਾਜ਼ਾ ਤੋੜ ਕੇ ਜਿਹੜੇ ਕਮਰੇ ਦੇ ਵਿੱਚ ਇਹ ਪਿੱਛੇ ਆਪਣਾ ਰਾਤ ਨੂੰ ਸੁੱਤੇ ਪਏ ਸੀ, ਉੱਥੇ ਆ ਕੇ ਇਹਨਾਂ ਨੇ ਉਹਨਾਂ ਨਾਲ ਮਾਰ ਕੁਟਾਈ ਕੀਤੀ। ਔਰ ਜਿਹੜੀ ਲੇਡੀ ਹੈਗੀ ਜਿਹਦੀ ਉਮਰ ਮੈਂ ਦੱਸਿਆ ਕਿ 35-36 ਸਾਲ ਸੀ, ਉਹਦੇ ਨਾਲ ਇਹ ਜਿਹੜੇ ਚਾਰ ਨੌਜਵਾਨ ਵਿਅਕਤੀ ਆਏ ਸੀ, ਉਹਨਾਂ ਦੇ ਵਿੱਚੋਂ ਤਿੰਨ ਜਣਿਆਂ ਨੇ ਉਹਦੇ ਨਾਲ ਗੈਂਗ ਰੇਪ ਕੀਤਾ। ਜਿਹੜਾ ਉਹਦਾ ਜਵਾਈ ਸੀ, ਉਸ ਨੂੰ ਉਹਨਾਂ ਨੇ ਨਾਲ ਦੇ ਕਮਰੇ 'ਚ ਬੰਦ ਕੀਤਾ ਤੇ ਪਲੱਸ ਜਿਹੜਾ ਹੈਗਾ ਉਹਦੀ ਬੇਟੀ ਨਾਲ, ਇੱਕ ਜਣੇ ਨੇ ਉਹਦੀ ਬੇਟੀ ਨਾਲ ਜਿਹੜਾ ਰੇਪ ਕੀਤਾ। ਤਾਂ ਇਹ ਜਿਹੜਾ ਸੈਂਸੇਸ਼ਨਲ ਕ੍ਰਾਈਮ ਸੀ। ਉਸ ਤੋਂ ਬਾਅਦ ਜਿਹੜੇ ਇਹ ਚਾਰੋਂ ਵਿਅਕਤੀ ਸੀ, ਇਹ ਉੱਥੇ ਕਰੀਬ 1 ਘੰਟਾ ਦੇ ਕਰੀਬ ਉੱਥੇ ਇਹਨਾਂ ਨੇ ਸਮਾਂ ਬਿਤਾਇਆ। ਇਹਨਾਂ ਨੇ ਉੱਥੇ ਉਹ ਜਿਹੜਾ ਮਾਲਕ ਸੀ ਉੱਥੇ ਜਗ੍ਹਾ ਦਾ, ਉਹਦੀ ਕੋਈ ਦਾਰੂ ਵੀ ਇੱਕ ਕਮਰੇ ਦੇ ਵਿੱਚ ਪਈ ਸੀ, ਵਿਦੇਸ਼ੀ ਸ਼ਰਾਬ ਦੀ ਕੋਈ ਬੋਟਲ ਪਈ ਸੀ, ਉਹ ਵੀ ਇਹਨਾਂ ਨੇ ਬਾਅਦ ਦੇ ਵਿੱਚ ਜਾਣ ਲੱਗਿਆਂ ਨੇ ਸੇਵਨ ਕੀਤਾ, ਉੱਥੇ ਪੀਤੀ। ਐਂਡ ਉੱਥੋਂ ਚੋਰੀ ਇਹਨਾਂ ਨੇ ਸਮਾਨ ਵੀ ਕੀਤਾ। ਉੱਥੇ ਮੋਟਰ ਦੀਆਂ ਤਾਰਾਂ ਸੀ, ਕੋਈ ਸਕ੍ਰੈਪ ਸੀ ਤੇ ਇੱਕ ਜਿਹੜਾ ਹੈਗਾ ਉਹਨਾਂ ਦਾ ਹੋਰ ਜਿਹੜਾ ਸਮਾਨ ਖੇਤੀ ਦੇ ਵਿੱਚ ਕੰਮ ਆਉਣ ਵਾਲਾ ਜਿਹੜਾ ਉਹ ਸਮਾਨ ਜਿਹੜਾ ਹੈਗਾ ਇਹਨਾਂ ਨੇ ਚੋਰੀ ਕੀਤਾ। ਤਾਂ ਇਹ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਆਈ, ਇਹਨੂੰ ਅਸੀਂ ਬੜੇ ਸੰਜੀਦਗੀ ਨਾਲ ਅਸੀਂ ਇਹਨੂੰ ਇਨਵੈਸਟੀਗੇਟ ਕੀਤਾ। ਸਭ ਤੋਂ ਪਹਿਲਾਂ ਸਾਡੀ ਲੀਗਲ ਰਿਕੁਆਇਰਮੈਂਟ FIR ਦਰਜ ਕਰਨੀ ਸੀ, ਉਹ ਰਿਕੁਆਇਰਮੈਂਟ ਕੀਤੀ। ਇਹਨਾਂ ਦੋਨਾਂ ਜਿਹੜੀਆਂ ਵਿਕਟਮ ਸੀ, ਉਹਨਾਂ ਦਾ ਪ੍ਰੋਪਰ ਮੈਡੀਕਲ ਕਰਵਾਇਆ ਗਿਆ। ਜੋ ਸਾਡੀਆਂ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਇਹਨੂੰ ਅੱਗੇ ਲੈ ਕੇ ਜਾਣਾ ਸੀ ਤਫਤੀਸ਼ ਨੂੰ, ਉਹਦੇ ਵਿੱਚ ਮੇਰੇ ਵੱਲੋਂ ਆਪਣੀ ਸੁਪਰਵਿਜ਼ਨ ਦੇ ਵਿੱਚ ਸਾਡੇ SP detective mister Sarabjit ਰਾਏ, ਇਹਨਾਂ ਦੀ ਨਿਗਰਾਨੀ ਦੇ ਵਿੱਚ ਅਸੀਂ ਜਿਹੜੀਆਂ ਨੇ ਟੀਮਸ ਗਠਿਤ ਕੀਤੀਆਂ।
ਜਿਹਦੇ ਵਿੱਚ ਸਾਡੇ ਅੱਗੇ DSP D mister Inderjit Saini, DSP ਸਾਡੇ ਸ਼ਾਹਕੋਟ ਮਿਸਟਰ ਓਂਕਾਰ ਸਿੰਘ ਬਰਾੜ, ਸਾਡੇ ਇੰਸਪੈਕਟਰ ਲੋਹੀਆਂ ਗੁਰਸ਼ਰਨ ਸਿੰਘ ਸਬ ਇੰਸਪੈਕਟਰ ਤੇ ਸਾਡੇ ਇੰਸਪੈਕਟਰ ਸੀਆਈਏ, ਜਿਨ੍ਹਾਂ ਨੇ ਇਸ ਕੇਸ ਨੂੰ ਟਰੇਸ ਕਰਨ ਦੇ ਵਿੱਚ ਮੇਨ ਰੋਲ ਨਿਭਾਇਆ, ਇੰਸਪੈਕਟਰ ਪੁਸ਼ਪ ਬਾਲੀ। ਤੇ ਪਿੱਛੇ ਤੁਸੀਂ ਸਾਡੇ ਨਾਲ ਦੇਖ ਰਹੇ ਹੋ ਕਿ ਜਿਹੜੀ ਸਾਡੀ ਸਾਰੀ ਟੀਮ ਹੈ, ਜਿਹੜੀ ਸੀਆਈਏ ਦੇ ਵਿੱਚ ਤੈਨਾਤ ਹੈ ਤੇ ਵੱਖ-ਵੱਖ ਥਾਣਿਆਂ ਦੇ ਵਿੱਚ ਤੈਨਾਤ ਹੈ, ਇਹਨਾਂ ਸਾਰਿਆਂ ਵੱਲੋਂ ਇਸ ਕੇਸ ਨੂੰ ਟਰੇਸ ਕਰਨ ਦੇ ਵਿੱਚ ਜਿਹੜਾ ਹੈਗਾ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਗਈ। ਤਾਂ ਸਾਡੇ ਕੋਲ ਇੱਕ ਲੀਡ ਜਿਹੜੀ ਹੈਗੀ ਇਹਦੇ ਵਿੱਚ ਆਉਂਦੀ ਹੈ ਕਿ ਇਹ ਜਿਹੜੇ ਅਸੀਂ ਟੈਕਨੀਕਲ ਇਨਪੁਟ ਦੇ ਉੱਤੇ, ਹਿਊਮਨ ਜਿਹੜੀ ਇੰਟੈਲੀਜੈਂਸ ਸੀ ਉਹਦੇ ਜਿਹੜੀ ਇਨਪੁਟ ਆਈ ਸਾਡੇ ਕੋਲ, ਉਹਦੇ ਬੇਸਿਸ ਦੇ ਉੱਤੇ ਅਸੀਂ ਸਾਰੇ ਏਰੀਆ ਨੂੰ ਅਸੀਂ ਖੰਗਾਲ ਰਹੇ ਸੀ। ਇਹਦੇ ਵਿੱਚ ਸਾਡੇ ਨਾਲ ਜਿਹੜਾ ਹੈਗਾ ਮੀਡੀਆ ਵੱਲੋਂ ਕਾਫੀ ਸਹਿਯੋਗ ਕੀਤਾ ਗਿਆ ਤੇ ਲੋਕਲ ਮੀਡੀਆ ਵੱਲੋਂ ਵੀ ਇਹਦੇ ਵਿੱਚ ਸਹਿਯੋਗ ਕੀਤਾ ਗਿਆ, ਤੁਹਾਡੇ ਸਾਰਿਆਂ ਵੱਲੋਂ ਇਹਦੇ ਵਿੱਚ ਸਹਿਯੋਗ ਕੀਤਾ ਗਿਆ। ਤਾਂ ਅਸੀਂ ਜਿਹੜੀ ਹੈਗੀਆਂ ਵੱਖ-ਵੱਖ ਫੁਟੇਜ, ਸੀਸੀਟੀਵੀ ਫੁਟੇਜ ਨੂੰ ਦੇਖਿਆ, ਉਸ ਏਰੀਆ ਦੇ ਵਿੱਚ ਜਿਹੜੀ ਮੂਵਮੈਂਟ ਨੂੰ ਟਰੈਕ ਕੀਤਾ ਕਿ ਉਸ ਪਾਰਟਿਕੂਲਰ ਏਰੀਆ ਦੇ ਵਿੱਚ ਉਸ ਟਾਈਮ, ਉਸ ਰਾਤ 23 ਤੇ 24 ਦੀ ਰਾਤ ਨੂੰ ਕਿਹੜੇ-ਕਿਹੜੇ ਮੂਵਮੈਂਟ ਹੁੰਦੀ ਹੈ, ਕਿਹਨਾਂ ਗੱਡੀਆਂ ਆਉਂਦੀਆਂ ਨੇ ਜਾਂ ਕਿਹੜੇ ਮੋਟਰਸਾਈਕਲ ਆਉਂਦੇ ਨੇ ਜਾਂ ਕਿਹੜੇ ਸ਼ੱਕੀ ਵਿਅਕਤੀਆਂ ਦੀ ਮੂਵਮੈਂਟ ਹੁੰਦੀ ਹੈ। ਤਾਂ ਉਸ ਆਧਾਰ ਦੇ ਉੱਤੇ ਅਸੀਂ ਇੱਕ ਜ਼ੀਰੋ ਡਾਊਨ ਏਰੀਆ ਵੀ ਕੀਤਾ ਤੇ ਕੁਝ ਸਾਡੇ ਕੋਲ ਫਿਰ ਇਨਪੁਟ ਆਈ, ਤਾਂ ਉਸ ਦੇ ਬੇਸ ਦੇ ਉੱਤੇ ਚਾਰ ਦੋਸ਼ੀ ਅਸੀਂ ਨਾਮਜ਼ਦ ਕੀਤੇ। ਜਿਹੜੇ ਚਾਰ ਦੋਸ਼ੀ ਨਾਮਜ਼ਦ ਕੀਤੇ, ਉਹਨਾਂ ਦੇ ਵਿੱਚ ਇੱਕ ਸਾਜਨ ਸਨ ਆਫ ਮਾਰਕ, ਇੱਕ ਰੌਕੀ ਨਾਂ ਦਾ ਵਿਅਕਤੀ ਹੈਗਾ, ਇਹਦਾ ਸਨ ਆਫ ਲੇਟ ਸ਼ੌਕਤ, ਅਤੇ ਇੱਕ ਅਰਸ਼ਪ੍ਰੀਤ ਸਿੰਘ ਉਰਫ ਅਰਸ਼। ਇਹ ਉੱਥੇ ਲੋਹੀਆਂ ਦੇ ਨੇੜੇ ਇੱਕ ਜਲੰਧਰ ਪਬਲਿਕ ਸਕੂਲ ਹੈਗਾ, ਉਹਦੇ ਨੇੜੇ ਇੱਕ ਜਿਹੜੀ ਹੈਗੀ ਹੈ ਗੁਰੂ ਨਾਨਕਪੁਰਾ ਬਸਤੀ ਹੈਗੀ ਹੈ ਤੇ ਇੱਕ ਬਸਤੀ 1 ਹੈ, ਇੱਕ 2 ਹੈ, ਇਸ ਤਰ੍ਹਾਂ ਕਰਕੇ ਉੱਥੇ ਜਲੰਧਰ ਪਬਲਿਕ ਸਕੂਲ ਲੋਹੀਆਂ ਦੇ ਨੇੜੇ ਦੇ ਇਹ ਜਿਹੜੇ ਹੈਗੇ ਨੇ ਤਿੰਨ ਜਣੇ ਰਹਿਣ ਵਾਲੇ ਸੀ। ਇੱਕ ਜਿਹੜਾ ਹੈਗਾ ਬਸਤੀ ਦਾ ਲੱਗਦਾ ਸੀ। ਤਾਂ ਇਹ ਜਿਹੜੇ ਚਾਰ ਵਿਅਕਤੀਆਂ ਨੂੰ ਅਸੀਂ ਇਹਦੇ ਵਿੱਚ ਨਾਮਜ਼ਦ ਕੀਤਾ, ਜਿਹੜੇ ਕਿ ਸਾਡੇ ਕੋਲ ਫਿਰ ਉਸ ਤੋਂ ਬਾਅਦ ਸਾਡੇ ਜਿਹੜੀ ਪੁਖਤਾ ਇਨਫੋਰਮੇਸ਼ਨ ਦੇ ਆਧਾਰ ਦੇ ਉੱਤੇ ਅੱਜ 29 ਤਰੀਕ ਨੂੰ ਅਸੀਂ ਜਿਹੜੇ ਹੈਗੇ ਨੇ ਇਹਨਾਂ ਨੂੰ ਤਿੰਨ ਜਣਿਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਜਿਨ੍ਹਾਂ ਨੇ ਆਪਣਾ ਜਿਹੜਾ ਕ੍ਰਾਈਮ ਹੈ ਉਹ ਕਨਫੈਸ ਕੀਤਾ ਐਂਡ ਜਿਹੜੇ ਵਿਕਟਮ ਸੀ ਉਹਨਾਂ ਵੱਲੋਂ ਵੀ ਇਹਨਾਂ ਦੀ ਆਇਡੈਂਟੀਫਿਕੇਸ਼ਨ ਹੈ ਜਿਹੜੀ ਕਰ ਲਈ ਗਈ। ਇਹਦੇ ਵਿੱਚ ਅਸੀਂ ਦੋ ਜਿਹੜੇ ਇਹਨਾਂ ਦੇ ਕ੍ਰਾਈਮ ਦੇ ਵਿੱਚ ਵਰਤੇ ਗਏ ਮੋਟਰਸਾਈਕਲ ਸੀ ਉਹ ਰਿਕਵਰ ਕੀਤੇ ਆ। ਬਾਕੀ ਇਹਨਾਂ ਦੀ ਜਿਹੜੀ ਹੈਗੀ ਆ ਹੁਣ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਅੱਗੇ ਜਿਹੜਾ ਹੈਗਾ ਪੁਲਿਸ ਰਿਮਾਂਡ ਜਿਹੜਾ ਹਾਸਲ ਕਰਕੇ ਇਹਨਾਂ ਦਾ ਅੱਗੇ ਫਰਦਰ ਜਿਹੜੀ ਹੈਗੀ ਆ ਪੁੱਛਗਿੱਛ ਕੀਤੀ ਜਾਏਗੀ। ਤੇ ਇਹ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ ਕਿ ਜਿਹੜਾ ਇੱਕ ਦੋਸ਼ੀ ਸਾਜਨ ਹੈ, ਇਹਦੀ ਉਮਰ ਜਿਹੜੀ ਹੈਗੀ ਹੈ ਕਰੀਬ 19 ਸਾਲ ਉਮਰ ਹੈ। ਇਹਦੇ ਉੱਪਰ ਚਾਰ ਮੁਕੱਦਮੇ ਪਹਿਲਾਂ ਦਰਜ ਹੋਣੇ ਪਾਏ ਗਏ ਨੇ ਤੇ ਪੰਜਵਾਂ ਇਹ ਜਿਹੜਾ ਹੋਣ ਵਾਲਾ ਹੀਨੀਅਸ ਕ੍ਰਾਈਮ ਦਾ ਜਿਹੜਾ ਰੇਪ ਦਾ ਮੁਕੱਦਮਾ ਹੈ। ਜਿਹੜੇ ਚਾਰ ਮੁਕੱਦਮੇ ਸੀ ਇਹਨਾਂ ਦੇ ਵਿੱਚ ਚੋਰੀ ਦੇ ਮੁਕੱਦਮੇ ਜਿਹੜੇ ਹੈਗੇ ਨੇ ਇਹਨਾਂ ਦੇ ਚੋਰੀ ਦੇ ਆ, ਇੱਕ ਮੁਕੱਦਮਾ ਇਸ ਦੇ ਉੱਪਰ ਐਨਡੀਪੀਐਸ ਦਾ, ਤਾਂ ਇੱਕ ਇਸੇ ਤਰੀਕੇ ਨਾਲ ਹੀ ਜਿਹੜਾ ਹੈਗਾ ਇਹਨਾਂ ਦੇ ਇੱਕ ਹੋਰ ਚੋਰੀ ਦਾ ਤੇ ਲੜਾਈ ਝਗੜੇ ਦਾ ਵੀ ਇਹਨਾਂ ਦੇ ਮੁਕੱਦਮੇ ਹੈਗੇ ਨੇ। ਇਹਦੀ ਉਮਰ ਦਾ 19 ਸਾਲ ਹੈ। ਇੱਕ ਦੋਸ਼ੀ ਰੌਕੀ ਹੈ, ਉਹਦੀ ਉਮਰ ਵੀ ਜਿਹੜੀ ਹੈਗੀ ਹੈ 19 ਸਾਲ ਹੈ। ਉਹਦੇ ਉੱਪਰ ਰੇਲਵੇ ਪ੍ਰਾਪਰਟੀ ਦਾ ਜਿਹੜਾ ਹੈਗਾ, ਕਿਉਂਕਿ ਇਹ ਚੋਰੀ ਦਾ ਕੰਮ ਕਰਦੇ ਆ, ਇਹ ਤਾਰਾਂ ਵਗੈਰਾ ਮੋਟਰਾਂ ਦੀ ਟਰਾਂਸਫਾਰਮਰ ਉੱਥੋਂ ਚੱਕਣੇ ਜਾਂ ਤਾਰਾਂ ਕੱਟ ਲੈਣੀਆਂ, ਸਕ੍ਰੈਪ ਚੋਰੀ ਕਰ ਲੈਣੀ ਰਾਤ ਨੂੰ, ਜਾਂ ਰੇਲਵੇ ਸਟੇਸ਼ਨਾਂ ਤੋਂ ਚੋਰੀ ਕਰਨਾ, ਜਿਹੜੀ ਲੋਹੇ ਦਾ ਕੰਮ ਚੋਰੀ ਕਰਨਾ, ਤਾਂ ਇਹ ਸਾਰਾ ਕੁਝ ਕਰਦੇ ਸੀ। ਇਸ ਦੇ ਉੱਪਰ ਜਿਹੜਾ ਰੌਕੀ ਹੈ, ਇਹਦੇ ਉੱਪਰ ਵੀ ਤਿੰਨ ਮੁਕੱਦਮੇ ਦਰਜ ਹੋਣੇ ਪਾਏ ਗਏ ਨੇ। ਇਹ ਜਿਹੜਾ ਹੈਗਾ ਸਾਜਨ ਨੇ 12/8/25 ਨੂੰ ਬੇਲ ਆਊਟ ਹੋਇਆ। 12 ਅਗਸਤ 2025 ਨੂੰ ਇਹ ਮੁਕੱਦਮੇ ਦੇ ਵਿੱਚੋਂ ਕਪੂਰਥਲਾ ਜੇਲ੍ਹ ਦੇ ਵਿੱਚੋਂ ਬੇਲ ਆਊਟ ਹੋਇਆ ਸੀ। ਤਲਵੰਡੀ ਚੌਧਰੀਆਂ ਦਾ ਇੱਕ ਮੁਕੱਦਮਾ ਸੀ ਇਹਨਾਂ ਦੇ ਜ਼ਿਲ੍ਹਾ ਕਪੂਰਥਲੇ ਦਾ, ਉਸ ਦੇ ਵਿੱਚ ਇਹ ਚੋਰੀ ਦਾ ਹੀ ਪਰਚਾ ਸੀ, ਉਹਦੇ ਵਿੱਚੋਂ ਬਾਹਰ ਆਇਆ। ਐਂਡ ਇਸੇ ਤਰੀਕੇ ਨਾਲ ਹੀ ਇਹਦਾ ਜਿਹੜਾ ਦੂਜਾ ਰੌਕੀ ਹੈਗਾ, ਉਹ ਵੀ ਇਹਦਾ ਕੋ ਅਕਿਊਜ਼ਡ ਹੀ ਹੈਗਾ। ਉਸੇ ਮੁਕੱਦਮੇ, ਤਲਵੰਡੀ ਚੌਧਰੀ ਵਾਲੇ ਮੁਕੱਦਮੇ 'ਚ ਕੋ ਅਕਿਊਜ਼ਡ ਵੀ ਸੀ। ਤਾਂ ਉਹਦੇ ਵਿੱਚ ਇਹ ਉਹ 8 ਜੁਲਾਈ ਨੂੰ ਉਹਦੀ ਬੇਲ ਹੋ ਗਈ ਸੀ। 8 ਜੁਲਾਈ 2025 ਨੂੰ ਇਹ ਦੋਨੇ ਬੇਲ ਤੇ ਆਏ ਸੀ। ਤੀਜਾ ਜਿਹੜਾ ਹੈਗਾ, ਉਹਦੇ ਉੱਪਰ ਜਿਹੜਾ ਅਰਸ਼ਪ੍ਰੀਤ ਸਿੰਘ ਹੈ, ਉਹਦੇ ਤੇ ਮੁਕੱਦਮਾ ਦਰਜ ਹੋਣਾ ਨਹੀਂ ਪਾਇਆ ਗਿਆ। ਉਹਦੀ ਉਮਰ ਜਿਹੜੀ ਹੈਗੀ ਹੈ 18.5 ਸਾਲ ਏਜ ਹੈ ਉਹਦੀ। ਐਂਡ ਜਿਹੜਾ ਇੱਕ ਸਾਨੂੰ ਦੋਸ਼ੀ ਜਿਹੜਾ ਵਾਂਟਡ ਹੈਗਾ, ਉਹਦਾ ਨਾਮ ਰਾਜਨ ਹੈ। ਜਿਹੜਾ ਰਾਜਨ ਹੈ, ਉਹਦੀ ਉਮਰ ਵੀ 19 ਸਾਲ, ਉਹ ਵੀ ਇਹਨਾਂ ਦੇ ਨਾਲ ਹੀ ਸੇਮ ਲੋਕੈਲਿਟੀ ਦੇ ਵਿੱਚ ਰਹਿਣ ਵਾਲਾ ਹੈ। ਤਾਂ ਇਹ ਨਵੀਂ ਉਮਰ ਦੇ ਜਿਹੜੇ ਹੈਗੇ ਨੇ, ਬਟ ਕ੍ਰਾਈਮ ਦੀ ਦੁਨੀਆ ਦੇ ਵਿੱਚ ਇਹ 2024 ਤੋਂ ਇਹਨਾਂ ਦੇ ਪਰਚੇ ਜਿਹੜੇ ਹੈਗੇ ਨੇ, ਪਿਛਲੇ ਸਾਲ ਤੋਂ ਇਹ ਦੋਨਾਂ ਦੇ ਉੱਪਰ ਜਿਹੜੇ ਹੈਗੇ ਨੇ 24 ਤੇ 25 ਦੇ ਮੁਕੱਦਮੇ ਨੇ ਇਹਨਾਂ ਦੇ ਉੱਪਰ। ਉਸ ਰਾਤ ਵੀ 23 ਤੇ 24 ਦੇ ਇੰਟਰਵੀਨਿੰਗ ਨਾਈਟ ਨੂੰ ਵੀ ਜਿਹੜੇ ਇਹ ਹੈਗੇ ਨੇ ਚੋਰੀ ਕਰਨ ਦੀ ਨੀਅਤ ਨਾਲ ਉੱਥੇ ਮੋਟਰ ਦੇ ਉੱਪਰ ਜਾਂਦੇ ਨੇ, ਕਿਉਂਕਿ ਇੱਕ ਬੇਆਬਾਦ ਏਰੀਆ ਦੇ ਵਿੱਚ ਜਿਹੜਾ ਹੈਗਾ ਜਿਹੜੀ ਇਹ ਜਗ੍ਹਾ ਹੈਗੀ ਸੀ। ਬਟ ਜਦੋਂ ਇਹਨਾਂ ਨੇ ਜਾ ਕੇ ਉੱਥੇ ਦੇਖਿਆ ਕਿ ਉਸ ਜਗ੍ਹਾ ਦੇ ਉੱਪਰ ਦੋ ਲੇਡੀਜ਼ ਹੈਗੀਆਂ ਨੇ, ਤਾਂ ਇਹਨਾਂ ਦੇ ਮਨ ਦੇ ਵਿੱਚ ਜਿਹੜੀ ਹੈਗੀ ਆ ਖੋਟ ਆਈ, ਤਾਂ ਇਹਨਾਂ ਨੇ ਉੱਥੇ ਜਿਹੜਾ ਇਹ ਸੰਗੀਨ ਜਿਹੜਾ ਹੈਗਾ ਗੈਂਗ ਰੇਪ ਜਿਹੇ ਅਪਰਾਧ ਨੂੰ ਅੰਜਾਮ ਦਿੱਤਾ। ਘਰੋਂ ਇਹ ਚੋਰੀ ਕਰਨ ਦੀ ਨੀਅਤ ਨਾਲ ਹੀ ਨਿਕਲੇ ਸੀ, ਬਟ ਉੱਥੇ ਜਿਹੜੇ ਹਾਲਾਤ ਇਹਨਾਂ ਨੇ ਦੇਖੇ ਕਿ ਇੱਥੇ ਕੋਈ ਹੈ ਨਹੀਂ ਹੈ, ਤਾਂ ਇਹ ਜਿਹੜਾ ਹੈਗਾ ਵਾਰਦਾਤ ਨੂੰ ਉੱਥੇ ਇਹਨੂੰ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤੇ ਜਿਹੜੀ ਇਹ ਬੜੀ ਇੱਕ ਸੈਂਸੇਸ਼ਨਲ ਜਿਹੜੀ ਘਟਨਾ ਹੈਗੀ ਸੀ।
ਸਰ, ਇਹਦੇ ਵਿੱਚ ਇਹ ਵੀ ਲਿਖਿਆ ਨਾ, ਜਵਾਈ ਅਤੇ ਛੋਟੇ ਬੱਚਿਆਂ ਨੂੰ ਬੰਦੀ ਬਣਾ ਕੇ ਇਹਨਾਂ ਨੇ ਅੰਜਾਮ
ਹਾਂਜੀ, ਇਹਦਾ ਜਿਹੜਾ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਇਹਨਾਂ ਨੂੰ ਨਾ ਬੰਦੀ ਬਣਾਇਆ ਕਿ ਉੱਥੇ ਦੋ ਜਿਵੇਂ ਤਿੰਨ ਕਮਰੇ ਸੀ, ਤਾਂ ਉਹਨਾਂ ਨੂੰ ਇੱਕ ਕਮਰੇ ਦੇ ਵਿੱਚ ਉਹਨਾਂ ਨੇ ਬੰਦ ਕਰ ਦਿੱਤਾ। ਜਿਹੜੀ ਤੇ 35 36 ਸਾਲ ਦੀ ਲੇਡੀ ਹੈਗੀ ਹੈ, ਜਿਹੜੀ ਹੈਗੀ ਵਿਕਟਮ ਹੈ।
ਹਥਿਆਰ ਸੀ ਇਹਨਾਂ ਕੋਲ? ਪਿਸਟਲ ਵਗੈਰਾ ਸੀ?
ਇਹਨਾਂ ਕੋਲ ਜਿਵੇਂ ਰੌੜਾਂ ਵਗੈਰਾ ਸੀ, ਦਾਤਰ, ਰੌੜਾਂ ਉਹ ਹੈਗੀ ਸੀ ਇਹਨਾਂ ਕੋਲ ਜਿਹੜੇ।
ਜਿਹੜੀ ਤੁਸੀਂ ਲੜਕੀ ਵਿੱਚ ਲਿਖਿਆ ਹੈਗਾ 19 ਸਾਲ ਦੀ, she was married?
ਹਾਂਜੀ, ਉਹ ਮੈਰਿਡ ਹੈ ਤੇ ਉਹਦਾ ਨਾ 5 ਸਾਲ ਦਾ 5 ਮਹੀਨੇ ਦਾ ਬੱਚਾ ਹੈ। ਜਿਹੜੇ ਉਹਦੀ ਮਦਰ ਹੈਗੀ ਆ, ਇਹ ਲੜਕੀ ਦੇ ਜਿਹੜੇ ਭਰਾ ਦੇ ਦੋ ਹੋਰ ਬੱਚੇ ਸੀ, ਉਹਨਾਂ ਨੂੰ ਉਹਨਾਂ ਨੇ ਕਮਰੇ 'ਚ ਬੰਦ ਕਰ ਦਿੱਤਾ, ਜਿਹੜੇ 10 ਤੇ 11 ਸਾਲ ਦੇ ਸੀ। ਤੇ ਪਲੱਸ ਇਹ ਲੜਕੀ ਜਿਹੜੀ ਹੈਗੀ ਹੈ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹਦਾ ਜਿਹੜਾ ਹਸਬੈਂਡ ਸੀ, ਰਾਜੂ ਹੈ ਉਹਦਾ ਨਾਮ, ਉਹਨੂੰ ਇਹਨਾਂ ਨੇ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਤਾਂ ਤਿੰਨ ਜਣਿਆਂ ਨੇ ਇੱਕ ਲੇਡੀ ਨਾਲ, ਜਿਹੜੀ ਉਹਦਾ ਦੀ ਉਹ ਰਾਜੂ ਦੀ ਮਦਰ ਇਨ ਲਾਅ ਸੀ, ਉਹਦੇ ਨਾਲ ਬਲਾਤਕਾਰ ਕੀਤਾ ਐਂਡ ਇੱਕ ਜਣੇ ਨੇ ਇੱਕ ਜਿਹੜੀ ਲੜਕੀ ਸੀ 19 ਸਾਲ ਦੀ, ਉਹਦੇ ਨਾਲ।
ਇਹ ਪ੍ਰਵਾਸੀ ਫੈਮਿਲੀ ਹੈ ਨਾ?
ਇਹ ਪ੍ਰਵਾਸੀ ਨੇ, ਪੂਰਨੀਆ ਜ਼ਿਲ੍ਹਾ ਹੈਗਾ ਬਿਹਾਰ ਦਾ, ਜਿਹੜੇ ਉੱਥੋਂ ਦੇ ਰਹਿਣ ਵਾਲੇ ਨੇ ਜਿਹੜੇ ਵਿਕਟਮ ਨੇ, ਤਾਂ ਉੱਥੇ ਰਹਿ ਰਹੇ ਸੀ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਜਿਨ੍ਹਾਂ ਦੀ ਮੋਟਰ ਹੈਗੀ ਸੀ, ਉਹਨਾਂ ਨੇ ਕੋਆਪਰੇਟ ਕੀਤਾ। ਜਿਹੜੇ ਵਿਕਟਮ ਹੈਗੇ ਸੀ, ਉਹਨਾਂ ਨੂੰ ਆਪਣੇ ਘਰ ਰੱਖਿਆ ਤੇ ਤਾਂ ਜੋ ਵਿਕਟਮ ਦੀ ਪ੍ਰੋਟੈਕਸ਼ਨ ਵੱਲ ਵੀ ਸਾਡਾ ਜਿਹੜਾ ਧਿਆਨ ਸੀ ਕਿ ਵਿਕਟਮ ਦੀ ਪ੍ਰੋਟੈਕਸ਼ਨ ਵੀ ਹੋਵੇ। ਤੇ
ਸਰ, ਇਹ ਜਿਹੜੇ ਆਰੋਪੀ ਹੈ, ਡਰੱਗ ਐਡਿਕਟ ਹੈ?
ਮਤਲਬ ਨਸ਼ਾ ਕਰਦੇ ਸੀ, ਨਸ਼ਾ ਕਰਕੇ?
ਦੇਖੋ, ਇਹਨਾਂ ਦੀ ਹੁਣ ਅਸੀਂ ਡੋਪ ਟੈਸਟ ਕਰਾਵਾਂਗੇ। ਅੱਜ ਅਸੀਂ ਅਰੈਸਟ ਕੀਤਾ, ਇਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਊਗਾ। ਲੇਕਿਨ ਜਿਵੇਂ ਉਸ ਦਿਨ ਇਹਨਾਂ ਨੇ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਦਾਰੂ ਵਗੈਰਾ ਦਾ ਸੇਵਨ ਕੀਤਾ ਉੱਥੇ ਬੈਠ ਕੇ, ਤਾਂ ਇਹਨਾਂ ਦਾ ਅੱਜ ਪ੍ਰੋਪਰ ਅਸੀਂ ਮੈਡੀਕਲ ਵੀ ਕਰਾਵਾਂਗੇ, ਡੋਪ ਟੈਸਟ ਵੀ ਕਰਾਵਾਂਗੇ, ਤੇ ਕਿਉਂਕਿ ਹਾਲੇ ਮੁੱਢਲੀ ਸਟੇਜ ਤੇ ਸੀ, ਇਹਦਾ ਤੁਹਾਨੂੰ ਜਿਹੜਾ ਕਿ ਅਪਡੇਟ ਕਰਨਾ ਬਹੁਤ ਜ਼ਰੂਰੀ ਸੀ।
ਔਰ ਇਹਨਾਂ ਕੋਲ ਜਿਹੜੇ ਦਾਤਰ ਵਗੈਰਾ, ਹਥਿਆਰ ਵਗੈਰਾ ਬਰਾਮਦ ਕੀਤੇ ਗਏ?
ਉਹ ਜਿਹੜੇ ਇਹਨਾਂ ਤੋਂ ਦੋ ਮੋਟਰਸਾਈਕਲ ਵਾਲੇ ਬਰਾਮਦ ਕੀਤੇ ਨੇ, ਬਾਕੀ ਜਿਹੜੇ ਹੈਗੇ ਨੇ ਇਹਨਾਂ ਨੇ ਕਿੱਥੇ ਉਹਨਾਂ ਨੂੰ ਕੰਸੀਲ ਕੀਤਾ ਹੋਇਆ, ਉਹ ਇਹਨਾਂ ਦੀ ਜਿਹੜੀ ਹੈਗੀ ਰਿਕਵਰੀ ਅਸੀਂ ਹੁਣ ਪੁਲਿਸ ਰਿਮਾਂਡ ਲੈ ਕੇ ਫਿਰ ਕਰਾਈ ਜਾਏਗੀ।
ਤੇ ਇੱਕ ਰਾਜਨ, ਤੁਸੀਂ ਦੱਸ ਰਹੇ ਹੋ ਕਿ ਇਹ ਲੋੜੀਂਦਾ ਦੋਸ਼ੀ ਹੈਗਾ, ਸੋ ਇਹਦੀ ਭਾਲ ਦੇ ਲਈ ਹੁਣ
ਹਾਂਜੀ, ਇਹਦੇ ਟੀਮਸ ਸਾਡੀਆਂ ਡਿਸਪੈਚ ਜਿਹੜੀਆਂ ਆਲਰੇਡੀ ਐਸਪੀਡੀ ਸਾਹਿਬ ਦੀ ਸੁਪਰਵਿਜ਼ਨ ਦੇ ਵਿੱਚ ਹੀ ਅਸੀਂ ਆਪਰੇਸ਼ਨ ਸਾਡਾ ਚੱਲ ਰਿਹਾ, ਤੇ ਇਹਨੂੰ ਜਲਦੀ ਅਸੀਂ ਇਹਨੂੰ ਵੀ ਰਾਉਂਡ ਅਪ ਕਰ ਲਾਂਗੇ।
ਤੇ ਪ੍ਰੋਪਰ ਇੱਕ ਗੈਂਗ ਸੀ ਜਿਹੜਾ ਚੋਰੀ ਨੂੰ ਅੰਜਾਮ ਦਿੰਦਾ ਸੀ, ਸਾਰੇ ਇੱਕ ਦੂਜੇ ਨਾਲ ਐਸੋਸੀਏਟਡ ਸੀਗੇ ਨਾ?
ਇਹ ਜਿਹੜੇ ਹੈਗੇ ਨੇ ਤਾਰਾਂ ਚੋਰੀ ਕਰਨੀਆਂ, ਜਿਵੇਂ ਮੈਂ ਦੱਸਿਆ ਕਿ ਜਿਹੜੀਆਂ ਕੇਬਲ ਵਾਇਰਸ ਚੋਰੀ ਕਰਨੀਆਂ ਜਾਂ ਮੋਟਰਾਂ ਦਾ ਸਮਾਨ ਜਿਹੜਾ ਹੈਗਾ ਜਾਂ ਟਰਾਂਸਫਾਰਮਰਸ ਦੇ ਵਿੱਚੋਂ ਇਸ ਤਰ੍ਹਾਂ ਦੀ ਕੋਈ ਚੋਰੀ ਕਰਦੀਆਂ, ਕਿਉਂਕਿ ਇਸ ਏਰੀਆ ਦੇ ਹੋਰ ਵੀ ਕਾਫੀ ਦੋਸ਼ੀ ਹੈਗੇ ਨੇ ਜਿਹੜੇ ਇਹਨਾਂ ਦੇ ਲੋਕੈਲਿਟੀ ਦੇ ਹੈਗੇ ਨੇ, ਜਿਹੜੇ ਤਾਰਾਂ ਵਗੈਰਾ ਚੋਰੀ ਕਰਨ ਦਾ ਕੰਮ ਕਰਦੇ ਆ।
ਜਾਂ ਮੋਟਰ
ਸਰ, ਛੋਟੀ ਉਮਰ ਦੇ ਵਿੱਚ ਇੱਕ ਗੈਂਗ ਮਤਲਬ ਇੰਨਾ ਇੰਨਾ ਜਘੰਨਿ ਅਪਰਾਧ ਉਹਨਾਂ ਨੇ ਦਿੱਤਾ, ਅੰਜਾਮ ਦਿੱਤਾ।
ਹਾਂਜੀ।
ਮੈਂ ਕਿਹਾ ਛੋਟੀ ਉਮਰ ਦੇ ਵਿੱਚ ਇਸ ਗੈਂਗ ਨੇ ਮਤਲਬ ਰੇਪ ਕੇਸ ਦਾ ਜਿਹੜਾ
ਦੇਖੋ, ਇਸ ਤਰ੍ਹਾਂ ਤਰੀਕੇ ਨਾਲ ਜੇ ਹੁਣ ਗੈਂਗ ਵਿੱਚ ਰੇਪ ਹੈਗਾ, ਹੀਨੀਅਸ ਕ੍ਰਾਈਮ ਹੈ, ਤਾਂ ਇਹਨੇ ਹੋਰ ਇਹ ਵੱਡਾ ਕ੍ਰਾਈਮ ਵੀ ਇਸ ਤੋਂ ਜ਼ਿਆਦਾ ਵੀ ਕਰ ਸਕਦੇ ਨੇ। ਰੇਪ ਕਰਨ ਤੋਂ ਬਾਅਦ ਇਸ ਤਰ੍ਹਾਂ ਦੇ ਲੋਕ ਜਿਹੜੇ ਹੁੰਦੇ ਨੇ, ਕਈ ਵਾਰ ਪਹਿਚਾਨੇ ਜਾਣ ਦੇ ਡਰ ਤੋਂ ਮਰਡਰ ਵੀ ਕਰ ਸਕਦੇ ਨੇ। ਤਾਂ ਇਹ ਇੱਕ ਮੈਂ ਸਮਝਦਾ ਕਿ ਸਾਡੀ ਜਿਹੜੀ ਜਲੰਧਰ ਦਿਹਾਤੀ ਪੁਲਿਸ ਦੀ ਇਹ ਬਹੁਤ ਵੱਡੀ ਸਫਲਤਾ ਹੈਗੀ ਹੈ ਕਿ ਇਸ ਕ੍ਰਾਈਮ ਨੂੰ ਅਸੀਂ ਜਿਹੜਾ ਹੈਗਾ ਟਰੇਸ ਕੀਤਾ।
ਇਹ ਸਾਰੇ ਅੰਡਰ ਹੀ ਸੀਗੇ 21 ਸਾਲ ਤੋਂ?
21 ਸਾਲ ਤੋਂ ਥੱਲੇ ਨੇ, ਬਟ ਇਹ ਬਾਲਗ ਹੈਗੇ ਨੇ ਸਾਰੇ, ਜਿਹੜੇ 18 ਪਲੱਸ ਬਾਲਗ ਜਿਹੜੇ ਆਪਾਂ ਮੰਨਦੇ ਹਾਂ ਇਸ ਕ੍ਰਾਈਮ ਜਿਹੜੇ ਹੈਗੇ ਮੇਜਰ।
ਸਰ, ਜਿਹੜੀ ਇਹਨਾਂ ਨੇ ਪਰਚੇ FIR ਦਰਜ ਨੇ, ਕਿਹੜੇ ਏਰੀਏ 'ਚ ਜ਼ਿਆਦਾ ਇਹਨਾਂ ਨੇ ਵਾਰਦਾਤ?
ਜਿਹੜੀਆਂ ਇੱਕ ਇਹਨਾਂ ਦੇ ਜਿਵੇਂ ਲੋਹੀਆਂ ਹੈ ਸੁਲਤਾਨਪੁਰ ਲੋਧੀ ਦੀਆਂ, ਤਲਵੰਡੀ ਚੌਧਰੀਆਂ ਜਿਹੜਾ ਹੈਗਾ ਉਹਦੀ ਹੈ, ਇੱਕ ਨਕੋਦਰ ਦੇ ਵਿੱਚ ਰੇਲਵੇ ਸਟੇਸ਼ਨ ਦੇ ਉੱਤੋਂ ਜਿਹੜਾ ਕੋਈ ਇਹਨਾਂ ਨੇ ਸੈਕਲੂਡਡ ਥਾਂ ਤੋਂ ਸਮਾਨ ਚੋਰੀ ਕੀਤਾ ਸੀ, ਉਹਦੇ ਵਿੱਚ ਰੇਲਵੇ ਇਹਨਾਂ ਦੇ property and unlawful act possession ਦਾ ਪਰਚਾ ਉੱਤੇ ਰੇਲਵੇ ਪ੍ਰਾਪਰਟੀ ਨੂੰ ਪੋਜੈਸ਼ਨ ਦਾ ਪਰਚਾ ਜਿਹੜਾ ਹੁੰਦਾ ਅਨਲਾਫੁਲ ਪ੍ਰਾਪਰਟੀ ਆਫ ਰੇਲਵੇ, ਉਹਦਾ ਦਰਜ ਹੈਗਾ ਸੀ। ਤਾਂ ਤਲਵੰਡੀ ਚੌਧਰੀਆਂ, ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚ ਜ਼ਿਆਦਾ ਇਹ ਵਾਰਦਾਤਾਂ ਕੀਤੀਆਂ ਨੇ। ਇਹ ਜਿਹੜੇ ਦੋ ਜਿਹੜੇ ਰਜਿਸਟਰ ਮੁਕੱਦਮੇ ਨੇ। ਬਾਕੀ ਹੁਣ ਡਿਟੇਲ 'ਚ ਪੁੱਛਗਿੱਛ ਕਰਾਂਗੇ ਕਿ ਜਿਹੜੇ ਬਾਕੀ ਹੋਰ ਕਿੱਥੇ ਕਿੱਥੇ ਇਹਨਾਂ ਨੇ ਵਾਰਦਾਤਾਂ ਕਰੇ। ਕਈ ਅਨਰਿਪੋਰਟਡ ਵੀ ਰਹਿ ਜਾਂਦੀਆਂ ਹੋਣਗੀਆਂ, ਜਿਹੜੀਆਂ ਕਿਸੇ ਦੇ ਨੋਟਿਸ ਦੇ ਵਿੱਚ ਨਹੀਂ ਆਈਆਂ ਹੋਣਗੀਆਂ ਜਾਂ ਇਹ ਉਹਦੇ ਵਿੱਚ ਫੜੇ ਨਹੀਂ ਗਏ ਹੋਣਗੇ, ਤਾਂ ਉਹ ਸਾਰੀ ਡੂੰਘਾਈ ਨਾਲ ਪੜਤਾਲ ਕੀਤੀ ਜਾਏਗੀ।